ਮੰਮੀ।
ਹਾਂ ਦੱਸ।
ਮੈਂ ਤੁਹਾਨੂੰ ਦੱਸਣਾ ਸੀ ਵੀ ਮੈਂ ਚੱਲੀ ਆਂ ਆਪਣੇ ਪਿੰਡ ਦੋ ਦਿਨ।
ਕਿਉਂ, ਕੀ ਗੱਲ?
ਉਹ ਨਾ ਮੰਮੀ ਨੇ ਦੱਸ ਪਾਈ ਸੀ ਇੱਕ ਡਾਕਟਰ ਦੀ।
ਅੱਛਾ।
ਤੇ ਕਹਿੰਦੇ ਵੀ ਦੋ ਦਿਨ ਰਹਿਣਾ ਪੈਣਾ ਤੁਹਾਨੂੰ ਇੱਥੇ, ਦਵਾਈ ਦਵਾਈ ਖਵਾਊਗਾ ਤੇ ਚਲੋ ਨਾ ਪੈ ਜਾਊਗਾ ਕੋਈ ਫਰਕ।
ਮੇਰੀ ਸੁਣ ਲੈ ਗੱਲ, ਕਿਸੇ ਡਾਕਟਰ ਕੋ ਨਹੀਂ ਜਾਣਾ। ਅੱਗੇ ਕਿੰਨੀਆਂ ਦਵਾਈਆਂ ਖਾਧੀਆਂ, ਕੋਈ ਫਾਇਦਾ ਹੋਇਆ? ਕਦੀ ਡਾਕਟਰਾਂ ਕੋਲ ਮਾਨ ਆਉਂਦੇ ਤੇ ਇਹੋ ਜਿਹੇ ਕੰਮ ਹੁੰਦੇ ਨੇ।
ਤੇ ਦੱਸ ਮੰਮੀ, ਕੀ ਪਤਾ ਕਿਤੋਂ ਫਾਇਦਾ ਹੋ ਹੀ ਜਾਵੇ।
ਉਹ ਗੱਲ ਡਾਕਟਰ ਸਾਰਾ ਘਰ ਧੋ ਕੇ ਰੱਖ ਛੱਡਿਆ ਵਾ। ਸਾਨੂੰ ਨੀ ਕੋਈ ਫਾਇਦਾ ਹੋਇਆ ਤੇ ਨਾ ਸਾਨੂੰ ਹੋਣਾ ਹੀ ਆ।
ਨਹੀਂ ਤੇ ਤੁ- ਘਰ ਹੀ ਧੋਤਾ ਵਾ, ਉਹਨਾਂ ਦੇ ਤੁਸੀਂ ਪੈਸੇ ਲਾਈ ਜਾਂਦੇ, ਉਦੋਂ ਕੁਝ ਨਾ ਕਿਤੋਂ ਆ ਜਾਂਦੇ ਆ। ਮੈਂ ਕੋਈ ਮਾੜੇ ਕੰਮ ਨੂੰ ਪੈਸੇ ਮੰਗਣ ਡਈ ਤੁਹਾਡੇ ਕੋਲ?
ਤੇ ਜਦੋਂ ਪੜ੍ਹੀ ਲਿਖੀ ਆ ਉਹਦੇ ਤੇ ਪੈਸੇ ਲਾਣਾ, ਤੂੰ ਪੜ੍ਹੀ ਹੁੰਦੀ ਹੋ ਸਕਦਾ ਤੇਰੇ ਤੇ ਵੀ ਲਾ ਦਿੰਦੇ।
ਨਹੀਂ ਹੱਦ ਹੋ ਗਈ, ਮੈਂ ਕੋਈ ਮਾੜਾ ਕੰਮ ਕਰਨਾ ਵਾ? ਤੇ ਮੈਂ ਵੀ ਮੰਮੀ ਇੱਕ ਨਿਆਣੇ ਦੇ ਬਦਲੇ ਹੀ ਡਈ ਆ ਨਾ, ਹੈ ਮੇਰੇ ਵੀ ਕੁੱਖ ਭਰ ਜੇ, ਉਹ ਵੀ ਤੁਹਾਡਾ ਹੀ ਹੋਣਾ ਕੱਲ ਨੂੰ।
ਮੈਂ ਤੈਨੂੰ ਦੱਸਾਂ, ਜੇ ਤੇਰੇ ਕਰਮਾਂ 'ਚ ਹੁੰਦਾ ਨਾ ਤਾਂ ਰੱਬ ਨੇ ਦੇਣਾ ਸੀ ਦੇ। ਚੁੱਪ ਕਰਕੇ ਬਹਿ ਜਾ, ਆਪੇ ਨਾਪ ਦੇ ਰੱਬ ਦਊਗਾ ਨਾ, ਉਹ ਵੀ ਤੁਹਾਡਾ ਹੀ ਹੋਣਾ ਵਾ, ਚੰਗਾ।
ਹਾਂ, ਆਹ ਤੁਹਾਡੀ ਸਕੀਮ ਬੜੀ ਵਧੀਆ ਵਾ, ਹੈ ਵੀ ਜੋ ਕੁਛ ਵੀ ਆ ਵੀ ਘਰੇ ਰਹਿ ਜੇ ਸਾਡਾ, ਇਹਨਾਂ ਨੂੰ ਨਾ ਕੋ ਮਿਲ ਜੇ। ਜੇ ਏਡੀ ਗੱਲ ਆ ਤਾਂ ਮੈਂ ਆਪਣਾ ਭਤੀਆ ਲੈ ਆਉਣੀ ਆ ਫਿਰ।
ਖਬਰਦਾਰ ਭਤੀਆ ਨਾ ਲਈ, ਸਾਨੂੰ ਉਹ ਚੰਗਾ ਲੱਗਣਾ? ਸਾਨੂੰ ਤਾਂ ਜ਼ਹਿਰ ਵਿਖਾਈ ਦੇਣਾ। ਸਾਨੂੰ ਸਾਡੇ ਘਰ ਦਾ ਜੀ ਹੋਊਗਾ ਨਾ ਤੇ ਹੱਸਦਾ ਖੇਡਦਾ ਸੋਹਣਾ ਲੱਗੇਗਾ, ਕਦੀ ਬਗਾਨਾ ਖੂਨ ਨਹੀਂ ਚੰਗਾ ਲੱਗਾ।
ਤੇ ਉਹ ਵੀ ਫਿਰ ਉਹਨਾਂ ਦਾ ਹੀ ਹੋਣਾ, ਮੇਰਾ ਤਾਂ ਨਹੀਂ ਹੋਣਾ। ਚੰਗਾ ਮੈਨੂੰ ਵੀ ਨਹੀਂ ਉਹ ਲੱਗਣਾ।
ਤੇ ਤੇਰਾ ਨਹੀਂ ਨਾ ਹੋਣਾ ਤੇ ਸ਼ੰਨੀ ਦਾ ਤੇ ਭਤੀਆ ਹੀ ਹੋਊਗਾ ਜਾਂ ਭਤੀਈ ਹੋਊਗੀ, ਉਹਨੂੰ ਤੇ ਚੰਗਾ ਲੱਗੂ, ਨਾਲੇ ਸਾਨੂੰ ਚੰਗਾ ਲੱਗੂਗਾ।
ਭਤੀਆ ਹੋਊਗਾ।
ਸਾਨੂੰ ਨੀ ਤੇਰੇ ਪੇਕਿਆਂ ਨੂੰ ਚੰਗਾ ਲੱਗਣਾ। ਤੇ ਇਹ ਗੱਲ ਅੱਜ ਕਹੀ, ਅੱਜ ਤੋਂ ਗਾਂਹ ਕਿਤੇ ਦੂਜੀ ਵਾਰੀ ਕਹਿ ਨਾ ਦੇਈ ਤੇ ਜ਼ੁਬਾਨ ਫੁੱਟ ਨਾ ਪਏ, ਫੇਰ ਵੱਢ ਦਊਂਗੀ।
ਮੇਰੀ ਜ਼ਬਾਨ ਹੀ ਵੱਡੀ, ਹੋਰ ਤੇਰੇ ਕੋਲ ਕੱਖ ਹੁੰਦਾ ਵੀ ਕੀ ਆ?
ਆਹੋ ਹੁੰਦਾ ਨੀ, ਓਦਾਂ ਦੀ ਤੇਰੀ ਮਾਂ ਵਾਲੀ ਫੋਨ ਕਰ ਕਰਕੇ ਮੱਤਾਂ ਦਿੰਦੀ ਆ।
ਤੇ ਮਾੜੀ ਮੱਤ ਨਹੀਂ ਕੀ ਦਿੰਦੀ, ਚੰਗਾ ਹੀ ਕਰਨ ਡਈ ਆ ਮੇਰਾ।
ਜਾ ਉਹਨੂੰ ਕਹਿ, ਉਹਨੂੰ ਕਹਿ ਵੀ ਲਾ ਕੋਲੋਂ ਪੈਸੇ ਜੇ ਤੈਨੂੰ ਮੇਰਾ ਇੰਨਾ ਦੁੱਖ ਵਾ ਤੇ। ਕਰ ਲੰਬੀ ਕਰਦੇ ਅਗਲੇ ਤੇਰੀ ਭਰਜਾਈਆਂ ਦੇ ਦਸ ਰੁਪਈਏ ਨੀ ਤੇਰੇ ਤੇ ਲਾਉਣੇ, ਤੇਰੇ ਕੀ ਦਿਲ ਚ ਨੀ ਨਾ ਕਦੀ ਲੋਹੜੀ ਨੀ ਨਾ ਕਦੀ ਵਰਤ ਲੱਗੀ ਆ ਮੱਤਾਂ ਦੇਣ ਵੀ ਹੁਣ ਦਵਾਈਆਂ ਵਾਸਤੇ ਉੱਜੜ ਧੋ ਕੇ ਛੱਡਿਆ।
ਲਾ ਪੈਸੇ। ਅੱਛਾ, ਸਭ ਕੁਛ ਉਹੀ ਕਰਨ, ਤੁਸੀਂ ਨਾ ਕੱਖ ਵੀ ਕਰਿਓ।
ਆਹ, ਕੀ ਗੱਲ ਮਾਂ ਪਿਓ ਨੀ ਕਰਦਾ?
ਮਾਂ ਪਿਓ ਜਿੰਨਾ ਕੁ ਕਰਦੇ ਫਿਰ ਕਰਦੇ ਆ ਉਹ ਵੀ।
ਨੀ ਮੱਤਾਂ ਨੀ ਫਿਰ ਦਈਦੀਆਂ ਜਦੋਂ ਕੁੜੀਆਂ ਵਿਆਹ ਦੀਆਂ ਉਹਨਾਂ ਨੂੰ ਆਖੀਦਾ ਆਪਣੇ ਘਰ ਜਿੱਦਾਂ ਮਰਜ਼ੀ ਪੁੱਤ ਨੂੰ ਨਜਿੱਠੋ, ਸਲਾਹਾਂ ਨੀ ਦਈਦੀਆਂ।
ਮੱਤਾਂ ਨਹੀਂ ਦੇਈਦੀਆਂ। ਤੇ ਜਦੋਂ ਅਗਲਿਆਂ ਨੂੰ ਪਤਾ ਵਾ ਵੀ ਅਗਲਿਆਂ ਦੀ ਧੀ ਦੁਖੀ ਆ, ਅਗਲਿਆਂ ਨੇ ਤੇ ਫਿਰ ਨਾਲ ਸਲਾਹਾਂ ਦੇ ਦੇਣੀਆਂ ਹੀ ਆ।
ਨੀ ਕੀ ਧੀ ਦੁਖੀ ਆ? ਸਾਨੂੰ ਨੀ ਪਤਾ, ਸਾਡਾ ਨੀ ਜੀ ਕਰਦਾ ਵੀ ਸਾਡੇ ਘਰ ਵੀ ਕੋਈ ਪੋਤਾ ਪੋਤੀ ਹੋਵੇ। ਜੇ ਨਹੀਂ ਰੱਬ ਨੇ ਦਿੱਤਾ, ਹੁਣ ਰੱਬ ਦੀ ਲੱਤ ਤਾਂ ਭਾਨੀ ਨੀ ਦੇਣੀ ਹੈਗੀ ਕਿ ਤੁਹਾਨੂੰ ਪੁੱਤ ਨਹੀਂ ਦਿੱਤਾ ਜਾਂ ਧੀ ਨਹੀਂ ਦਿੱਤੀ। ਉਹਨੂੰ ਸੁਣਾ ਦੇ ਦੇ, ਬਿਲਕੁਲ ਨਹੀਂ ਅਸੀਂ ਜਾਣਾ। ਜੇ ਮੈਂ ਜਾਣਾ ਵੀ ਹੋਊ ਨਾ ਮੈਂ ਆਪੇ ਲੈ ਜਾਵਾਂਗੀ, ਮੈਨੂੰ ਲੋੜ ਆ ਨਾ ਤਾਂ ਮੈਂ ਲੈ ਕੇ ਜਾਵਾਂਗੀ। ਅਸੀਂ ਉਹਨਾਂ ਦੇ ਸਿਰ ਤੇ ਨਹੀਂ ਰਹਿਣਾ, ਨੋਟ ਸਾਡੇ ਲੱਗਣ ਚੌਧਰਾਂ ਉਹ ਕਰਨ। ਨਾਲੇ ਅੱਜ ਅੱਜ ਤੇ ਮੈਂ ਬਿਲਕੁਲ ਨਹੀਂ ਜਾਣਾ, ਜਿੱਦਣ ਮੇਰਾ ਜੀ ਕਰੇਗਾ ਮੈਂ ਤੈਨੂੰ ਲੈ ਕੇ ਜਾਵਾਂਗੀ। ਜਾ ਕੰਮ ਕਰ ਜਾ ਕੇ।
ਕੋਈ ਨਹੀਂ, ਆੜੇ ਤੁਹਾਡੇ ਗੱਲਾਂ ਵਾ ਨਾ ਮੇਰੇ ਵੀ ਦਿਲ ਤੇ ਲਿਖੀਆਂ ਗਈਆਂ ਵਾ, ਠੀਕ ਆ ਨਾ?
ਨਹੀਂ ਲਿਖੀਆਂ ਗਈਆਂ ਨੇ ਲਿਖੀਆਂ ਜਾਣ, ਜਾ ਰੱਬ ਦਾ ਵਾਸਤਾ ਕੰਮ ਕਰ। ਚੌਵੀ ਘੰਟੇ ਆ ਜਾਂਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਮੇਰੇ ਕੰਨਾਂ 'ਚ ਪਾਉਣ ਨੂੰ। ਫਿਰ ਕਿੱਥੋਂ ਰੱਖੀ ਨੈਸ਼ ਮੇਰੇ ਵਾਸਤੇ।
ਨਹੀਂ ਨਹੀਂ ਸਾਹਿਬ ਜੀ, ਹੁਣੇ ਜਾਓ ਤੁਸੀਂ। ਮੈਂ ਤੁਹਾਨੂੰ ਦੱਸਾਂ, ਮੇਰੀ ਧੀ ਦਾ ਬੜਾ ਮਾੜਾ ਹਾਲ ਕੀਤਾ ਉਹਨਾਂ ਨੇ, ਇਸੇ ਕਰਕੇ ਤਾਂ ਮੈਂ ਤੁਹਾਨੂੰ ਡਈ ਆ ਕਹਿਣ, ਇੱਕ ਵਾਰੀ ਜਾਓ ਤੇ ਸਹੀ ਉੱਥੇ ਤੁਸੀਂ। ਬਸ ਬਸ ਪੁੱਛਣ ਦੀ ਕਿਤੋਂ ਲੋੜ ਨੀ ਗੀ, ਮੋੜ ਮੁੜ ਜਿਓ ਤੇ ਸਿੱਧੀ ਸਾਹਮਣੇ ਜਾ ਕੇ ਚਿੱਟੀ ਕੋਠੀ ਆ। ਹਾਂ, ਉੱਚਾ ਜਿਹਾ ਗੇਟ ਵਾ। ਹਾਂਜੀ ਹਾਂਜੀ, ਹੁਣੇ ਜਾਇਓ। ਚਲੋ ਠੀਕ ਆ, ਮੈਨੂੰ ਫੋਨ ਕਰਕੇ ਦੱਸ ਦਿਓ ਫਿਰ ਪਹੁੰਚ ਕੇ। ਚੰਗਾ ਚੰਗਾ ਜੀ।
ਕੋਈ ਰਿਸ਼ਤੇਦਾਰ ਗਿਆ ਮਿਲਣ ਉੱਥੇ?
ਰਿਸ਼ਤੇਦਾਰ ਗਿਆ ਵਾ, ਕੋਈ ਗੱਲ ਨਹੀਂ, ਹੁਣ ਅਕਲ ਆਊਗੀ ਟਿਕਾਣੇ ਪਿੰਦਰ ਦੀ ਤੇ ਉਹਦੀ ਮਾਂ ਦੀ, ਜਿਨ੍ਹਾਂ ਨੇ ਅੱਤ ਚੁੱਕੀ ਸੀ ਨਾ, ਮੇਰੀ ਧੀ ਤੇ ਹੱਥ ਚੁੱਕੇ ਸੀਗੇ।
ਹੈ
ਹੁਣ ਪਤਾ ਲੱਗਣਾ ਕਿਹੜੇ ਭਾਅ ਵਿਕਦੀ ਆ। ਵੇਖੀ ਜਾਇਓ ਹੁਣ ਤੁਸੀਂ ਤਮਾਸ਼ਾ ਬਣਦਾ ਕੀ ਆ।
ਘਲਾਇਆ ਕਿਹਨੂੰ ਉੱਥੇ?
ਘਲਾਉਣਾ ਕਿਹਨੂੰ ਸੀ?
ਹੈ ਉਹ ਤੇਰਾ ਬੇੜਾ ਗਰਕ ਜੇ ਕਿਤੇ, ਤੂੰ ਨਾ ਕਿਤੇ ਕੁੜੀ ਦਾ ਘਰ ਵਸਣ ਦੀ, ਤੈਨੂੰ ਮੈਂ ਦੱਸਾਂ ਗੱਲ।
ਪੁਲਿਸ ਘਲਾਈ ਵਾ ਉੱਥੇ।
ਤੂੰ ਸਾਡੇ ਨਾਲ ਸਲਾਹ ਕਰਦੀ ਪਹਿਲਾਂ।
ਅੱਛਾ, ਕੀ ਸਲਾਹ ਕਰਦੀ? ਤੁਹਾਨੂੰ ਪਤਾ ਨਹੀਂ ਸੀ ਕੁੜੀ ਤੇ ਹੱਥ ਚੁੱਕਿਆ ਉਹਨਾਂ ਨੇ? ਤੁਸੀਂ ਤੇ ਗੂੰਗੇ ਬਣ ਕੇ ਬੈਠੇ ਪਿਓ ਪੁੱਤ ਦੋਵੇਂ, ਫਿਰ ਮੈਨੂੰ ਕੁਛ ਨਾ ਕੁਛ ਕਰਨਾ ਪੈਣਾ ਸੀ।
ਹੋਗੇ ਬਣ ਕੇ ਬੈਠੇ ਇੱਥੇ। ਉਹ ਮੁੰਡਿਆ ਇੱਧਰ ਆ, ਗੱਲ ਸੁਣ।
ਕੀ ਕਹਿਣਾ ਮੁੰਡੇ ਨੂੰ?
ਓ ਇੱਧਰ ਆ, ਉਹ ਮੇਰੀ ਗੱਲ ਸੁਣ ਲਾ, ਤੂੰ ਕੰਮ
ਹੈ ਮੁੰਡਾ ਡੀਸੀ ਲੱਗਾ ਮੈਂ
ਕੀ ਹੋਇਆ ਡੈਡੀ?
ਚੰਗਾ ਨਹੀਂ ਕੀਤਾ, ਤੈਨੂੰ ਦੱਸਾਂ ਗੱਲ।
ਕਿਹੜਾ ਕੰਮ ਚੰਗਾ ਨਹੀਂ ਕੀਤਾ?
ਚੰਗਾ ਨਹੀਂ ਕੀਤਾ
ਇਹਨੂੰ ਪੁੱਛ ਲੈ ਯਾਰ, ਇਹਨੇ ਕੀ ਸਾਰਾ ਬੇੜਾ ਗਰਕ ਕਰ ਛੜਿਆ ਫੜ ਕੇ ਘਰ ਦਾ ਇਹਨੇ।
ਕੀ ਹੋਇਆ ਮੰਮੀ?
ਨਾ। ਤੈਨੂੰ ਤੇ ਮੈਂ ਕਿਹਾ ਸੀਗਾ ਤੇਰਾ ਬੇੜਾ ਗਰਕ ਜੇ, ਤੂੰ ਮੈਨੂੰ ਕਿਹੜਾ ਨੰਬਰ ਦਿੱਤਾ? ਤੇ ਤੇਰਾ ਕੀ ਇਰਾਦਾ ਸੀ ਮੇਰੀ ਮਾਂ ਨੂੰ ਨੰਬਰ ਨੀ ਲੱਭਣਾ? ਲੱਭ ਲਿਆ ਪੁਲਿਸ ਵਾਲਿਆਂ ਦਾ ਨੰਬਰ ਮੈਂ, ਕੋਈ ਗੱਲ ਨਹੀਂ।
ਉਹ ਲੈ ਡੈਡੀ, ਮੈਨੂੰ ਮੰਮੀ ਕੱਲ ਆਖਣ ਡੇ ਸੀ ਪੁਲਿਸ ਵਾਲਿਆਂ ਦਾ ਨੰਬਰ ਦੇ, ਮੈਂ ਤਾਂ ਆਖਿਆ ਉਦਾਂ ਹੀ ਕਰਨ ਡੇ ਆ।
ਉਹ ਤੂੰ ਮੈਨੂੰ ਤਾਂ ਦੱਸਦਾ ਨੰਬਰ ਵੀ ਮੰਗਣ ਡਈ ਏ,
ਉਹ ਮੈਨੂੰ ਕੀ ਪਤਾ ਡੈਡੀ ਵੀ ਇਹ ਕੰਮ ਕਰ ਹੀ ਦੇਣਾ ਵਾ, ਮੈਂ ਤਾਂ ਆਖਿਆ ਉਦਾਂ ਹੀ ਡੇ ਆ ਕਰਨਾ।
ਕਰ ਦੇਣਾ ਇੱਥੇ। ਉਹ ਤੈਨੂੰ ਪਤਾ ਤਾਂ ਹੈਗਾ ਇਹ ਨਹੀਂ ਹੈਗੀ ਏ।
ਹਾਂ, ਹੁਣ ਬੜਾ ਤੜਫਣ ਡੇ ਜੇ ਪਿਓ ਪੁੱਤ। ਉਦੋਂ ਕਿੱਥੇ ਗਏ ਸੀ ਤੁਸੀਂ ਜਿੱਦਣ ਮੇਰੀ ਧੀ ਨੂੰ ਕੁੱਟਿਆ ਸੀ ਉਹਨਾਂ ਨੇ? ਹੈ
ਉਹ ਲੈ ਡੈਡੀ, ਮਾੜੇ ਮੋਟੇ ਕੰਮ ਦੇ ਘਰਾਂ ਦੇ ਵਿੱਚ ਹੋ ਹੀ ਜਾਂਦੇ ਆ, ਜੇ ਉਹਨਾਂ ਨੇ ਕੁੱਟ ਦਿੱਤਾ ਤੇ ਫਿਰ ਕੀ ਹੋ ਗਿਆ? ਫਿਰ ਉਹਨਾਂ ਨੇ ਇੱਕੋ ਜਿਹੇ ਹੋ
ਇਹਨੇ
ਅੱਛਾ,
ਜਾਣਾ।
ਝੂਠ ਬਗਦੀ ਝੂਠ ਬਗਦੀ ਕੱਖ ਨਹੀਂ ਆਇਆ ਇਹਨੂੰ ਇੱਥੇ।
ਕਿਉਂ ਨਹੀਂ ਹੋਇਆ? ਤੁਸੀਂ ਚੂੜੀਆਂ ਪਾ ਲਓ ਪਿਓ ਪੁੱਤ, ਤੁਹਾਡੇ ਕੋਲ ਕੁਛ ਨਹੀਂ ਸਰਨਾ। ਹੁਣ ਵੇਖਿਓ, ਹੁਣ ਵੇਖਿਓ ਤੁਸੀਂ ਜਦੋਂ ਗਈ ਨਾ ਪੁਲਿਸ ਉਹਨਾਂ ਦੇ ਘਰ ਤੇ ਵੇਖਿਓ ਕਿੱਦਾਂ ਰਾਟ ਨਿਕਲਦੇ ਆ, ਫਿਰ ਪਤਾ ਲੱਗੂਗਾ।
ਉਹ ਮੇ ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਤੂੰ ਇਹ ਕੰਮ ਚੰਗਾ ਨਹੀਂਗਾ ਕੀਤਾ। ਚੱਲ ਬਾਹਰ ਇੱਧਰ।
ਉਹ ਡੈਡੀ, ਉਹ ਕੁੜੀ ਤਾਂ ਅੱਗੇ ਬਿਮਾਰ ਆ, ਉਹਨੇ ਆਵਾਜ਼ ਸੁਣ ਕੇ ਬਾਹਰ ਆਏ ਨਾ, ਤੂੰ ਇਹ ਕੀ ਰੌਲਾ
ਹੱਦ ਕਰਦੇ ਤੁਸੀਂ,
ਓਏ ਤੈਨੂੰ ਮੈਂ ਦੱਸੀ ਗੱਲ ਵੀ ਇਹਨੇ ਉਹ ਸਭ ਇੱਕ ਦਾ ਜੀ ਮਰਵਾ ਦੇਣਾ ਵਾ ਜਿਹੜੇ ਹਿਸਾਬ ਨਾਲ ਇਹ ਨਹੀਂ ਕੰਮ ਕਰਨਾ।
ਪਾਇਆ?
ਆਏ ਵੱਡੇ ਚਲਾਕ ਗੱਲਾਂ ਕਰਨ ਵਾਲੇ।
ਤੂੰ ਬਾਹਰ ਚੱਲ।
ਬਣਿਆ ਤੇ ਤੁਹਾਡੇ ਕੋਲ ਕੁਛ ਨਹੀਂ। ਕਿਉਂ ਜਾਵਾਂ ਨਾ, ਕਿਉਂ ਜਾਵਾਂ? ਮੇਰਾ
ਚੱਲ ਜਾਣ
ਮੈਂ ਦੱਸਾਂ ਗੱਲ
ਘਰ ਵਾ,
ਦੋ ਬੱਚਾ,
ਡੈਡੀ, ਕੀ ਕਰਦੇ ਹੋ ਤੁਸੀਂ?
ਕੀ ਕਰਨ ਦੇ ਇੱਥੇ।
ਕੀ ਹੋ ਗਿਆ ਤੁਹਾਨੂੰ? ਉਹਨੂੰ ਕਾਹਤੋਂ ਡੇ ਧੱਕੇ ਮਾਰਨ?
ਪੁੱਛ ਇਹਨੂੰ ਕੀ ਕੀਤਾ ਇਹਨੇ।
ਕੀ ਹੋਇਆ ਵਾ ਮੰਮੀ?
ਉਹ ਲੋਕੀ ਧੀਆਂ ਦੇ ਘਰ ਵਸਾਉਂਦੇ ਆ ਕਿ ਉਜਾੜਦੇ ਹੁੰਦੇ ਆ? ਇਹਨੇ ਦੱਸਿਆ ਕਰ ਛੱਡਿਆ ਫੜ ਕੇ।
ਉਹ ਉੱਥੇ ਪੁਲਿਸ ਘੱਲ ਸੜੀ ਉਹ।
ਹਾਂ ਮੰਮੀ, ਕਾਹਤੋਂ ਤੁਸੀਂ ਪੁੱਠੇ ਕੰਮ ਕਰਦੇ ਹੋ?
ਹੁਣ ਕਿਹੜੇ ਮੂੰਹ ਨਾਲ ਉਹਨਾਂ ਕੋਲ ਜਾਇਆ ਕਰਨਗੇ? ਮੰਮੀ ਨੇ ਤਾਂ ਰਿਸ਼ਤਾ ਤੋੜਨ ਵਾਲਾ ਕੰਮ ਕਰ ਦਿੱਤਾ।
ਆਹੋ, ਤੇ ਕੱਲ ਨੂੰ ਕਿਹੜੇ ਮੂੰਹ ਨਾਲ ਜਾਣਾ ਉਹਨੇ ਹੁਣ ਉੱਥੇ?
ਜਾਣਾ ਹੀ ਨਹੀਂ ਆ, ਜਾਣਾ ਹੀ ਨਹੀਂ ਗਾ, ਨਹੀਂ ਜਾਣ ਦੇਣੀ ਮੈਂ ਆਪਣੀ ਧੀ।
ਕਿਉਂ, ਤੁਹਾਨੂੰ ਪੁੱਛ ਕੇ ਨਹੀਂ ਜਾਣਾ ਉਹਨੇ? ਕਿਸੇ ਨਾਲ ਸਲਾਹ ਨਹੀਂ, ਕੁਛ ਨਹੀਂ, ਪੁਲਿਸ ਘੱਲਤੀ ਉੱਥੇ ਤੁਸੀਂ ਬਿਨਾਂ ਵਜ੍ਹਾ ਤੋਂ।
ਉਹ ਕਿੱਡੀ ਵਧੀਆ ਰਿਸ਼ਤੇਦਾਰੀ ਧਰਨਾ ਨਾ, ਇਹਨੇ ਸਾਰਾ ਹੀ ਖੋਤਾ ਖੂਹ ਚ ਪਾਤਾ ਫੜ ਕੇ।
ਤੁਸੀਂ ਬਹੁਤੀਆਂ ਗੱਲਾਂ ਨਾ ਕਰੋ ਮੈਨੂੰ, ਜਦੋਂ ਮੈਂ ਆਪਣੀ ਕੁੜੀ ਉੱਥੇ ਘੱਲਣੀ ਨੀ ਗੀ ਤੇ ਗੱਲ ਮੁੱਕੀ ਝਗੜਾ ਪਾਰ ਪਿਆ, ਐਵੇਂ ਮੇਰੇ ਦੁਆਲੇ ਹੋਏ ਜੇ।
ਮੰਮੀ, ਕੁੜੀ ਨਿਆਣੀ ਨਹੀਂ ਆ, ਉਹਦੀ ਮਰਜ਼ੀ ਉਹ ਜਾਵੇ ਨਾ ਜਾਵੇ, ਠੀਕ ਆ ਨਾ?
ਆ ਤੇਰੇ ਦੁਆਲੇ ਹੋਏ।
ਉਹਨੂੰ ਪੁੱਛ ਕੇ ਕੰਮ ਹੋਣੇ ਆ।
ਨਹੀਂ ਤੂੰ ਚੁੱਪ ਕਰ, ਆਪਣਾ ਕੰਮ ਕਰ ਜਾ ਕੇ, ਬਹੁਤਾ ਮੱਥਾ ਨਾ ਲਾ ਮੇਰੇ ਨਾਲ।
ਮੈਂ ਕਾਹਤੋਂ ਚੁੱਪ ਕਰਾਂ?
ਮੇਰੀ ਗੱਲ ਸੁਣ, ਤੂੰ ਬਕਵਾਸ ਬੰਦ ਕਰ ਬੁੱਧੀ, ਤੂੰ ਨਾ ਕੂ ਤੈਨੂੰ ਮੈਂ ਦੱਸਾਂ ਗੱਲ ਕਰਦੀ ਕੀ ਫਿਰਦੀ ਐ।
ਤੂੰ ਨਾ ਇੱਥੇ।
ਉਹ ਮੁੰਡਿਆ ਉਹ ਤਾਂ ਤੁਸੀਂ ਆਖੀ ਤੇ ਜਾਂਦੇ ਜੇ, ਕੱਲ ਨੂੰ ਚਾਰ ਬੰਦੇ ਲੈ ਕੇ ਉਹ ਆ ਗਏ ਤੇ ਮੁੜ ਕੇ ਕੀ ਜਵਾਬ ਦੋਗੇ ਦੁਕਾਨ ਦੇ ਵਿੱਚ? ਹੈ ਝੂਠੇ ਤੇ ਮੁੜ ਕੇ ਅਸੀਂ ਪੈਣਾ ਵਾ। ਇਹਨੂੰ ਕਿਹੜਾ ਪੁੱਛਿਆ ਉੱਥੇ?
ਉਹ ਕੋਈ ਗੱਲ ਨਹੀਂ, ਕਰ ਲੂੰਗੀ ਗੱਲ ਆਪੇ ਮੈਂ, ਤੁਹਾਨੂੰ ਬਹੁਤਾ ਬੋਲਣ ਦੀ ਲੋੜ ਨਹੀਂਗੀ। ਤੁਸੀਂ ਚੂੜੀਆਂ ਪਾ ਲਓ ਪਿਓ ਪੁੱਤ ਦੋਵੇਂ ਜਾਣੇ, ਠੀਕ ਆ? ਹੁੰਦਾ ਤੇ ਤੁਹਾਡੇ ਕੋਲ ਕੁਛ ਵੀ ਨਹੀਂਗਾ, ਰੌਲਾ ਪਾਉਂਦੇ ਰਹਿੰਦੇ ਸਾਰਾ ਦਿਨ ਬਹਿ ਕੇ, ਮੇਰੇ ਦੁਆਲੇ ਹੋਣ ਜੋਗੇ ਜੇ, ਗੱਲ ਕਰਨ ਜੋਗੇ ਨਹੀਂ ਤੁਸੀਂ।
ਤੇਰੀ ਜ਼ਬਾਨ ਨਹੀਂ ਰੁਕਣੀ।
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਕਿਹਾ ਮੈਨੂੰ ਛੱਡ ਦੋ,
ਡੈਡੀ
ਉਹ ਰਹਿਣ ਦੋ ਡੈਡੀ ਜੀ,
ਇੱਧਰ
ਡੈਡੀ ਨਾ ਕਰੋ।
ਹੱਦ ਹੋ ਗਈ ਆ, ਛੱਡੋ ਮੈਨੂੰ,
ਬਹਿ ਕੇ ਗੱਲ ਕਰ ਲੈਂਦੇ ਆ।
ਬਹਿ ਕੇ ਗੱਲ ਕਰੋ ਇੱਥੇ।
ਡੈਡੀ ਬਹਿ ਕੇ ਅੰਦਰ ਗੱਲ ਕਰਨੀ ਨਾ, ਏਦਾਂ ਨਾ ਕਰੋ।
ਉਹ ਐਵੇਂ ਸਾਰੇ ਪਿੰਡ ਨੂੰ ਸੁਣਾਉਣਾ ਹੁਣ।
ਮੇਰਾ ਤਾਂ ਜੀ ਕਹਿੰਦਾ ਮਾਰਦਾ ਇਹਨੂੰ।
ਉਹ ਚਲੋ ਰਹਿਣ ਦੋ, ਕੋਈ ਨਹੀਂ।
ਮਾਰ ਦੋ ਚੰਗਾ ਸਗੋਂ ਖਲਾਸੀ ਹੋ ਜਾਏ ਮੇਰੀ ਵੀ।
ਠੀਕ ਹੀ ਫਿਰਦੀ ਐ।
ਮੰਮੀ ਤੁਸੀਂ ਵੀ ਪੁੱਠੇ ਕੰਮ ਕਰਦੇ ਹੋ, ਹੁਣ ਜਾਣ ਕੇ ਤੁਸੀਂ ਡੇ ਨਾ, ਚਲੋ ਬਹਿ ਕੇ ਜੋ ਗੱਲ ਕਰਨੀ ਕਰੋ ਅੰਦਰ ਹੁਣ।
ਇਹਨੇ ਨਾ ਕੋਈ ਨਾ ਕੋਈ ਪੰਗਾ ਹੀ ਪਾਉਣਾ ਹੁੰਦਾ। ਛੱਡ ਮਣਾ ਘੱਟ ਛੱਡ। ਹੈਲੋ, ਵਧੀਆ ਵਧੀਆ, ਘਰੇ ਹੀ। ਕੀ ਕੰਮ ਪੈ ਗਿਆ? ਅੱਛਾ, ਉਹ ਕਿੱਦਾਂ? ਠੀਕ ਆ। ਅੱਛਾ, ਜ਼ਿਆਦਾ ਨਹੀਂ ਠੀਕ ਆ? ਯਾਰ ਗੱਡੀ ਤੇ ਡੈਡੀ ਹੁਣੀ ਆਖਣ ਡੇ ਸੀ ਕਿਤੇ ਜਾਣਾ। ਚੱਲ ਠੀਕ ਆ, ਤੂੰ ਇੱਦਾਂ ਕਰ ਫਿਰ ਮੈਨੂੰ ਆਣ ਕੇ ਲੈ ਜਾ ਤੇ ਤੂੰ ਹਾਂ ਗੱਡੀ ਦਾ ਵੇਖ ਲੈ ਇੱਧਰੋਂ ਚਾਚੇ ਹੋਣਾਂ ਤੋਂ। ਚੱਲ ਜਾਣਾ ਭਰਾਵਾ, ਤੈਨੂੰ ਥੋੜ੍ਹਾ ਨਾ ਹੋਣੀ ਹੈ। ਉਹ ਨਹੀਂ ਨਹੀਂ, ਪਹਿਲਾਂ ਫੋਨ ਕੱਟਣਾ ਕਰਨ ਚੁੱਕਣ ਲੱਗਾ, ਕੱਟਿਆ ਗਿਆ ਭੁਲੇਖੇ ਨਾਲ। ਹਾਂ ਹਾਂ, ਚੱਲ ਆ ਜਾ ਆ ਜਾ, ਕੋਈ ਨਹੀਂ, ਵਿਹਲੇ ਹੀ ਆ, ਕੀ ਕਰਨਾ। ਠੀਕ ਆ, ਚੰਗਾ ਫਿਰ। ਚੱਲ ਚੰਗਾ ਰਿਹਾ ਚੁੱਕ ਲਿਆ ਏ, ਜੇ ਨਾ ਨਾ ਚੁੱਕਦਾ ਤੇ ਇਹਨੇ ਗੁੱਸਾ ਕਰਨਾ ਸੀ। ਆਪ ਅੱਧੀ ਜ਼ਬਾਨ ਨਾਲ ਆਵਾਜ਼ ਮਾਰੀ ਨਾ ਤੇ ਉਸੇ ਵੇਲੇ ਆ ਜਾਂਦਾ। ਚੱਲ ਇਹੋ ਜਿਹੇ ਕੰਮ ਤੇ ਜਾਣਾ ਵੀ ਪੈਂਦਾ ਵਾ।
ਮੈਨੂੰ ਤੇ ਪੁੱਤ ਸਮਝ ਨਹੀਂ ਆਉਂਦੀ ਵੀ ਮਾਂ ਤੇਰੀ ਨੇ ਕੀਤਾ ਕੀ ਆ। ਹੈਂ
ਹੁਣ ਡੈਡੀ ਮੈਂ ਵੀ ਸੋਚਣ ਡਿਆ ਵਾਂ ਵੀ ਨਵ ਦਾ ਸਹੁਰਾ ਜਿਹੜਾ ਉਹਦੀ ਪਿੰਡ ਦੇ ਵਿੱਚ ਇੰਨੀ ਬਣੀ ਆ, ਤੇ ਜਦੋਂ ਉੱਥੇ ਪੁਲਿਸ ਜਾਊਗੀ ਤੇ ਕੀ ਸੋਚਣਗੇ ਉਹ?
ਉਹ ਪੁੱਤ ਹੈ ਉਹ ਤੇ ਗੱਲ ਮੈਂ ਵੀ ਕਹਿਣ ਡਿਆ ਵਾਂ ਨਾ, ਪਰ ਇਹਦਾ ਹੋ ਗਿਆ ਵਾ ਦਿਮਾਗ ਖਰਾਬ। ਮੇਰੀ ਸਾਂ ਗੱਲ ਸੁਣ ਲੈ ਨਾਲੇ ਨਾ ਪੁੱਤ, ਅਸੀਂ ਉੱਥੇ ਧੀ ਵਿਆਹੀ ਆ, ਸਾਨੂੰ ਜੇ ਹੱਥ ਵੀ ਜੋੜਨੇ ਪੈਣੇ ਤੇ ਅਸੀਂ ਜੋੜਨੇ ਪੈਣੇ ਸਾਨੂੰ।
ਹਾਂਜੀ।
ਹੈਂ ਪੁਲਿਸ ਘਲਾਇਆ ਕੋਈ ਮਾਮਲੇ ਇਹ ਤਾਂ ਥੋੜੇ ਸੁਲਝਦੇ ਹੁੰਦੇ ਆ। ਹੈਂ
ਉਹ ਚੱਲ ਡੈਡੀ ਮੈਂ ਇੱਕ ਕੰਮ ਕਰਾਂ ਵੀ ਮੇਰੇ ਕੋਲ ਨੰਬਰ ਹੈਗਾ ਵਾ, ਉਹ ਯਾਰ ਦੋਸਤ ਆ ਮੇਰਾ ਤੇ ਉਹਦਾ ਡੈਡੀ ਲੱਗਾ ਵਾ ਥਾਣੇਦਾਰ ਆ, ਤੇ ਮੈਂ ਉਹਨੂੰ ਪੁੱਛਦਾ ਵੀ ਜੇ ਅਸੀਂ ਉੱਥੋਂ ਐਂ ਕਰੀਏ ਵੀ ਜਿਹੜੀ ਅਸੀਂ ਮੰਮੀ ਨੇ ਰਾਊਟਰ ਲਿਖਾਈ ਆ ਉਹਨਾਂ ਨੂੰ ਕਹਿ ਦਈਏ ਵੀ ਕੈਂਸਲ ਕਰ ਦੇ।
ਹਾਂ ਅੱਛਾ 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 ਹਾਂ ਓਏ ਆਹੋ ਯਾਰ, ਉਹਨੂੰ ਕਹਿ ਵੀ ਸਾਡੀ ਖਲਾਸੀ ਕਰਾ ਯਾਰ, ਉਹ ਤੇ ਬੰਦੇ ਬੜੇ ਵਧੀਆ ਵਾ, ਪਰ ਮੈਨੂੰ ਤੇ ਪਤਾ ਨੀ ਵੀ ਕਿਹੜੇ ਵੇਲੇ ਚੱਲ ਗਈ ਇਹ ਬਲਾ ਇੱਥੇ।
ਚਲੋ ਮੈਂ ਲਾਉਣਾ ਜੀ।
ਆਹੋ ਉਹਨੂੰ ਪੁੱਛ ਕਰ ਮਸਲਾ ਹੱਲ ਯਾਰ ਜਿਸ ਤਰ੍ਹਾਂ ਵੀ ਹੈਗਾ ਵਾ।
ਹੈਲੋ, ਹਾਂ ਦੀਪ, ਕੀ ਹਾਲ ਚਾਲ ਆ? ਵਧੀਆ ਵਧੀਆ। ਅੰਕਲ ਦੀ ਡਿਊਟੀ ਕਿੱਥੇ ਹੁੰਦੀ ਆ? ਉਹ ਠੀਕ ਹੈ। ਉਹ ਯਾਰ ਕੰਮ ਹੀ ਇੱਕ ਤੇਰੇ ਨਾਲ ਮੈਨੂੰ, ਉਹ ਕੀ ਦੱਸਾਂ ਤੈਨੂੰ ਯਾਰ, ਅਸੀਂ ਤਾਂ ਬੜੀ ਵੱਡੀ ਮੁਸੀਬਤ ਦੇ ਵਿੱਚ ਫਸ ਗਏ ਆ ਯਾਰ। ਓਏ ਹੋਣਾ ਕੀ, ਉਹ ਮੰਮੀ। ਚੱਲ ਠੀਕ ਆ ਭਰਾਵਾ, ਚੰਗਾ।
ਕੀ ਆਂਦਾ ਪੁੱਤ?
ਉਹ ਡੈਡੀ ਆਖਣਾ ਕੀ ਉਹਨੇ, ਉਹ ਆਂਦਾ ਵੀ ਰਿਪੋਰਟ ਕਦੋਂ ਦਿੱਤੀ ਆ?
ਹਾਂ,
ਉਹ ਮੈਂ ਵੀ ਕੱਲ ਦੀ, ਤੇ ਉਹ ਆਂਦਾ ਵੀ ਡੈਡੀ ਦੀ ਤੇ ਟਰਾਂਸਫਰ ਹੋ ਗਈ ਆ ਕਾਦੀਆਂ ਥਾਣੇ ਦੇ ਵਿੱਚ, ਤੇ ਉਹ ਨਹੀਂ ਬੰਨੀ ਗੱਲ, ਤੇ ਹੁਣ ਤੇ ਕਾਰਵਾਈ ਹੋਣੀ ਹੋਣੀ ਆ।
ਅੱਛਾ, ਆਹੋ। ਹੁਣ ਯਾਰ ਫਿਰ ਕੀ ਕਰੀਏ ਫਿਰ ਹੈਂ? ਜੇ ਬੰਦੇ ਕਿਸੇ ਨੂੰ ਕਿਹਾ ਨਾ ਪਿੰਡ ਦੇ ਨੂੰ, ਤੇ ਲੋਕਾਂ ਕਹਿਣਾ ਅਜੇ ਕਿਹੜਾ ਟਾਈਮ ਹੋ ਗਿਆ ਵਿਆਹ ਨੂੰ ਹੋਏ ਨੂੰ ਤੇ ਕਿਹੜੇ ਕੰਮਾਂ ਦੇ ਵਿੱਚ ਪੈ ਗਏ ਆ।
ਹਾਂਜੀ,
ਹੈਂ, ਇਹਨੇ ਤੇ ਫੜ ਕੇ ਤੇਰੀ ਮਾਂ ਨੇ ਤੇ ਕੱਢਤਾ ਸਾਡਾ ਜਲੂਸ।
ਚਲੋ ਡੈਡੀ ਹੁਣ ਚਲੋ ਵੇਖੀ ਜਾਊਗੀ ਡੈਡੀ, ਹੁਣ ਅਸੀਂ ਐਂ ਕਰਾਂਗੇ ਨਾ।
ਹੈਂ, ਚੱਲ ਯਾਰ ਮਾੜੇ ਚੰਗੇ ਹਿਮਾਤੜ ਜ਼ਰੂਰ ਆ, ਪਰ ਇਹ ਗੱਲ ਥੋੜੀ ਆ ਵੀ ਹੁਣ ਸਾਡੀ ਇੱਜ਼ਤ ਵੀ ਜਾਂਦੀ ਲੱਗੀ ਨੇ ਮੇਰੇ ਹਿਸਾਬ ਨਾਲ ਤੇ।
ਓਏ ਡੈਡੀ ਸਾਰਾ ਚੱਕਰ ਨਾ ਮੰਮੀ ਦਾ ਇਹੀ ਹੋ ਵੀ ਮੈਨੂੰ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ, ਮੈਂ ਮੰਮੀ ਨੂੰ ਕੱਲ ਵੀ ਕਿਹਾ ਵੀ ਮੈਂ ਨਹੀਂ ਜਾਣਾ ਬਾਹਰ, ਇੱਥੇ ਖਾ ਲਾਂਗੇ ਰੁੱਖੀ ਮਿੱਸੀ।
ਉਹ ਯਾਰ ਜੋ ਕਰਮਾਂ ਦਾ ਪੁੱਤ ਮਿਲ ਕੇ ਰਹਿਣਾ ਵਾ, ਹੈਂ, ਕਿਸੇ ਦੇ ਕਰਮਾਂ ਨਾਲ ਕੋਈ ਮਿਲਿਆ ਵਾ? ਕੀ ਪਤਾ ਤੂੰ ਅੱਜ ਇੱਥੇ, ਕੱਲ ਨੂੰ ਕੀ ਪਤਾ ਕਿੱਥੇ ਕਿੱਥੇ ਚੱਲ ਜਾਣਾ ਵਾ ਕਿਤੇ, ਹੈਂ, ਬਾਹਰ ਅੰਦਰ ਦੀ ਗੱਲ ਬਣ ਗਈ ਤੇ।
ਹਾਂਜੀ, ਤੇ ਮੰਮੀ ਨੂੰ ਬਸ ਇਹੋ ਹੀ ਆ ਰੌਲਾ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਇਹੋ ਹੀ ਪਿਆ।
ਪਰ ਬਾਹਰ ਜਾਣ ਦੇ ਵਿੱਚ ਨਾ ਵੇਖੀ ਪੁੱਤ, ਇਹਨੇ ਕੁੜੀ ਦੀ ਜ਼ਿੰਦਗੀ ਨਰਕ ਬਣਾ ਦੇਣੀ, ਤੈਨੂੰ ਦੱਸਾਂ ਗੱਲ।
ਡੈਡੀ ਉਹੀ ਤੇ ਗੱਲ ਆ ਨਾ, ਕੁੜੀ ਭਾਵੇਂ ਸਾਡੀ ਸਦੈਣ ਹੋ ਜੇ, ਪਰ ਮਾਤਾ ਨੂੰ ਸਾਡੀ ਨੂੰ ਕੋਈ ਵੀ ਲੱਥੀ ਚੜੀ ਨਹੀਂ ਹੈਗੀ।
ਜੇ ਪੁੱਤ ਕਿਤੇ ਇਹ ਕੰਮ ਹੋ ਗਿਆ ਨਾ ਤੇ ਰਹਿਣ ਇਹਨੂੰ ਵੀ ਮੈਂ ਕਰ ਦੇਣਾ, ਇਹ ਵੀ ਵੇਖੀ ਕਿਤਨਾ ਭਜਾਉਣਾ ਇੱਥੋਂ, ਤੈਨੂੰ ਦੱਸਾਂ ਗੱਲ।
ਵੇਖ ਲਓ ਡੈਡੀ, ਜਿਹੜੇ ਕੰਮਾਂ ਤੋਂ ਅਸੀਂ ਡਰਦੇ ਸੀ ਨਾ, ਉਹਨਾਂ ਕੰਮਾਂ ਵੱਲ ਵੇਖ ਲਓ ਸਾਡਾ ਘਰ ਜਾਣ ਡਿਆ ਪਿਆ ਵਾ। ਚੱਲ ਡੈਡੀ ਤੁਸੀਂ ਫਿਕਰ ਨਾ ਕਰੋ, ਮੈਂ ਕਰਦਾ ਕੋਈ ਹੀਲਾ ਵਸੀਲਾ ਹੈ, ਲੈਣਾ ਕਿਸੇ ਯਾਰ ਦੋਸਤ ਦੀ ਸਲਾਹ ਤੇ ਚਲੋ।
ਚੱਲ ਚੱਲ ਪੁੱਤ, ਕੀ ਕਰਨਾ ਫਿਰ ਹੁਣ, ਵੇਹਨੇ ਕੋ ਨਾ ਕੋ ਕਰਦੇ ਆ ਫਿਰ।
ਪਿੰਦਰ ਪੁੱਤ, ਕਿਹਨੂੰ ਡੀਕਣ ਡਿਆ ਵਾ?
ਉਹ ਮੰਮੀ ਇੱਥੇ ਮੁੰਡੇ ਨੂੰ ਡਿਆ ਨੂੰ ਜਾਣਾ ਸੀ ਕਿਤੇ।
ਮੈਂ ਅੱਗੇ ਅੰਦਰ ਵੇਖਣ ਡਈ ਹਾਂ ਕੈਮਰੇ 'ਚ, ਮੈਂ ਪਤਾ ਨਹੀਂ ਲੱਗਦਾ ਜਿੱਦਾਂ ਕਿਸੇ ਦੀ ਡੀਕਣ ਡਿਆ ਹੁੰਦਾ।
ਉਹ ਉਹਦੀ ਨਾ ਮੰਮੀ ਨਹੀਂ ਠੀਕ ਤੇ ਆਖਣ ਡਿਆ ਚੱਲ ਮੇਰੇ ਨਾਲ, ਤੇ ਮੈਂ ਕਿਹਾ ਚੱਲ ਕੋਈ ਨਹੀਂ ਚੱਲ ਜੰਨੇ।
ਹਾਂ ਪੁੱਤ, ਜਿੱਦਣ ਦੀ ਨਵ ਗਈ ਹੈ ਨਾ, ਤੂੰ ਵੀ ਘਰ ਹੀ ਨਹੀਂ ਪੈਂਦਾ। ਮੈਨੂੰ ਜਾਪਦਾ ਨੂੰ ਫੋਨ ਕਰਕੇ ਸੱਦਣਾ ਹੀ ਪੈਣਾ ਵਾ।
ਉਹ ਮੰਮੀ ਹੁਣ ਇਹੋ ਜਿਹੇ ਟਾਈਮ ਤੇ ਜਾਣਾ ਪੈਂਦਾ, ਉਹ ਦੱਸੋ ਆਪ ਨਹੀਂ ਹੁੰਦਾ।
ਆਉਂਦਾ ਤਾਂ ਹੈਗਾ ਵਾ, ਹਰ ਰੋਜ਼ ਨਹੀਂ ਅਗਲੇ ਦੇ ਨਾਲ ਤੁਰੇ ਰਹੀਦਾ ਹੁੰਦਾ। ਉੱਤੋਂ ਵੇਖ ਕਿੱਦਾਂ ਬੱਦਲ ਜਿਹਾ ਚੜਿਆ ਵਾ, ਤੇ ਫਿਰ ਮਾਨ ਨਾਲ ਘਰ ਵਿਆਹ ਕਰ ਪੁੱਤ।
ਕੋਈ ਕੋਈ ਗੱਲ ਨਹੀਂ ਮੰਮੀ, ਆਏ ਨਾ ਟਾਈਮ ਨਾਲ ਹੀ, ਐਵੇਂ ਫਿਕਰ ਨਾ ਕਰਿਆ ਕਰੋ ਤੁਸੀਂ।
ਹਾਂ, ਮੁੜ ਕੇ ਤੂੰ ਅੱਧੀ ਰਾਤ ਪਾ ਕੇ ਦਮਨਾ ਵਾ।
ਹੁਣ ਅਗਲੇ ਨੂੰ ਕੀ ਕਵਾਂ ਵੀ ਮੈਂ ਨਹੀਂ ਜਾਣਾ?
ਚੰਗਾ ਬਾਬਾ, ਅੱਜ ਚੱਲ ਜਾ, ਅੱਜ ਤੋਂ ਗਾਂਹ ਨਾ ਜਾਈ, ਮੈਨੂੰ ਤੇਰਾ ਪਿਓ ਗੁੱਸੇ ਹੁੰਦਾ ਹੀ ਫਿਰ ਨਾ ਕੀ ਦੱਸਿਆ ਨੀ।
ਕੋਈ ਨਹੀਂ, ਮੈਂ ਡੈਡੀ ਨਾਲ ਆਪੇ ਗੱਲ ਕਰ ਲਾਂਗਾ। ਤੁਸੀਂ ਨਾ ਡੈਡੀ ਦਾ ਵੀ ਨਾਂ ਲੈ ਕੇ ਤੇ ਮੈਨੂੰ ਡਰਾਉਂਦੇ ਰਹਿੰਦੇ ਹੋ।
ਤੇ ਲੈ ਜੇ ਡੈਡੀ ਦਾ ਵੀ ਨਾ ਡਰਾਵਾ ਦਵਾਂ ਫਿਰ ਤਾਂ ਤੂੰ ਮੇਰੇ ਕੋਲ ਡਰਦਾ ਹੀ ਨਹੀਂ।
ਆਹ ਇੱਕ ਮੈਂ ਤੁਹਾਨੂੰ ਗੱਲ ਕਵਾਂ, ਡੈਡੀ ਕੁਝ ਨਹੀਂ ਕਹਿੰਦੇ ਆ, ਤੁਸੀਂ ਗੱਲੀ ਬਾਤੀ ਨਾ ਮੈਨੂੰ ਜ਼ਿਆਦਾ ਕਰ ਛੜਿਆ ਇਦਾਂ ਵੀ ਡੈਡੀ ਤੇਰੇ ਨੇ ਇਉਂ ਕਰ ਦੇਣਾ, ਇਉਂ ਕਰ ਦੇਣਾ।
ਚੰਗਾ ਬਾਬਾ, ਆਉਂਦਾ ਤੇ ਜੇ ਪੁੱਛਦਾ ਰੱਖੀ ਆਪੇ ਪੁੱਛ ਲੈ, ਮੈਂ ਕਹਿਣਾ ਮੇਰੇ ਸਿਰ ਤੇ ਨਾ ਦਿਓ, ਮਰਜ਼ੀਆਂ ਹੀ ਕਰਦੇ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਮੈਂ ਕਿਹਾ ਮੀਂਹ ਨਹੀਂ ਹਟਣ ਡਏ, ਇਹਨੇ ਪਤਾ ਨਹੀਂ ਕੀ ਕਰਨਾ।
ਕਰਨਾ ਕੀ ਆ, ਸਾਡਾ ਤੇ ਫਿਰ ਵੀ ਆ ਏਰੀਆ ਚੰਗਾ ਵਾ, ਇੱਥੇ ਕੋਈ ਹੜ੍ਹ ਦਾ ਖਤਰਾ ਨਹੀਂਗਾ। ਜਾ ਕੇ ਵੇਖ ਕੇ ਤੇ ਜਿਹੜੇ ਨੀਵੇਂ ਇਲਾਕੇ ਆ ਨਾ, ਉਹਨਾਂ 'ਚ ਤਾਂ ਲੋਕ ਵਿਚਾਰੇ ਇੰਨੇ ਤੰਗ ਵਾ ਨਾ ਵੀ ਨਾ ਡੰਗਰਾਂ ਦੇ ਖਾਣ ਨੂੰ ਕੋਈ ਪੱਠਾ ਵਾ, ਘਰ ਲੋਕਾਂ ਦੇ ਸਾਰੇ ਜਿਹੜੇ ਆ ਨਾ ਪਾਣੀ ਨਾਲ ਭਰੇ ਆ, ਸਮਾਨ ਸਾਰਾ ਖਰਾਬ ਹੋਣ ਡਿਆ ਵਾ। ਇੰਨਾ ਤਰਸ ਆਉਂਦਾ ਵਾ ਨਾ ਵੀ ਕੀ ਕਰਨਗੇ ਵਿਚਾਰੇ, ਝੋਨੇ ਮਾਰੇ ਗਏ ਆ।
ਬੇ ਬੇਜਵਾਨੇ ਡੰਗਰ ਨਾਲ ਤਰਲੇ ਲੈਂਦੇ ਹੋਣਗੇ, ਕਿਤੇ ਘਰ ਸੌਖੇ ਬਣਦੇ, ਇੰਨੇ ਔਖੇ ਘਰ ਬਣਦੇ ਤੇ ਕੀ ਕੋਈ ਕਰੇ ਦੁਨੀਆ।
ਤੇ ਹੋਰ ਕਈ ਮੈਂ ਵੇਖੇ ਹੀ ਉਹ ਵੀ ਉਹ ਕਈਆਂ ਦੇ ਤੇ ਘਰ ਹੀ ਵਿਚਾਰਿਆਂ ਦੇ ਢਹਿ ਗਏ ਆ ਹੜ੍ਹ ਦੇ ਨਾਲ।
ਤੇ ਮਹਾਰਾਜ ਸੱਚੇ ਪਾਤਸ਼ਾਹ, ਚੱਲ ਜੇ ਤੂੰ ਪਾਇਆ ਵਾ ਮੀਂਹ ਤਾਂ ਹੁਣ ਹਟਾ ਛੱਡ, ਕਿਤੇ ਦੁਨੀਆ ਨੂੰ ਵੱਸਦੇ ਰਹਿਣ ਦੇ। ਕੁਛ ਨੀ ਹਾਲ।
ਇਹ ਆ ਵੀ ਇਹ ਪੰਜੀ ਸੱਤੀ ਸਾਲੀ ਹੜ੍ਹ ਆ ਜਾਂਦਾ ਵਾ, ਕਿਤੇ ਨਾ ਕਿਤੇ ਨੁਕਸਾਨ ਲੋਕਾਂ ਦਾ ਵਿਚਾਰਿਆਂ ਦਾ ਹੋ ਜਾਂਦਾ ਵਾ। ਅਜੇ ਪਹਿਲਾ ਨੁਕਸਾਨ ਨਹੀਂ ਪੂਰਾ ਹੁੰਦਾ ਤੇ ਗਾੜੀ ਫੇਰ ਉਹ ਕੰਮ। ਨਾਲੇ ਆ ਘਰ ਤੈਨੂੰ ਪਤਾ ਬੰਦੇ ਆ ਰੋਜ਼, ਠੀਕ ਆ ਕਿ ਨਹੀਂ? ਨਾਲੇ ਮੇਰੀ ਗੱਲ ਸੁਣ, ਪਿੰਦਰ ਨਹੀਂ ਲੱਭਣ ਡਿਆ, ਉਹ ਕਿੱਥੇ ਆ?
ਪਿੰਦਰ ਦਾ ਕੀ ਦੱਸਾਂ, ਉਹਦੇ ਆ ਗਿਆ ਦੋਸਤ ਦਾ ਫੋਨ ਤੇ ਉਸੇ ਵੇਲੇ ਦੌੜ ਗਿਆ ਬਾਹਰ ਨੂੰ, ਮੈਂ ਆਵਾਜ਼ਾਂ ਹੀ ਮਾਰਦੀ ਰਹਿ ਗਈ, ਪਤਾ ਨਹੀਂ ਹੁਣ ਉਹਦੇ ਨਾਲ ਕਿੱਥੇ ਗਿਆ ਤੇ ਕਿੱਥੇ ਨਹੀਂ।
ਹੂੰ ਸ਼ਦਾਈ ਆ ਵੀ ਤੂੰ ਦੱਸ ਕੇ ਜਾ, ਇੱਥੇ ਕੋਈ ਘਰ ਆਪਣੇ ਕੋਈ ਕੰਮ ਪੈ ਜੇ ਤੇ ਦੱਸ ਬੰਦਾ ਕਿੱਥੋਂ ਬੁਲਾਵੇ ਇਹਨੂੰ? ਹੈ
ਅਬ ਇਹ ਪਿੰਡ ਚੋਂ ਵੀ ਹੋ ਕੇ ਜਾਣਾ?
ਉਹ ਨਹੀਂ ਨਹੀਂ, ਉਹ ਪਹਿਲਾਂ ਵਰਿਆ ਤੋਂ ਹੋਈਏ ਕਿ ਨਾ ਨੂੰਹ ਕੁੱਟ ਕੇ ਕੱਢੀ ਹੈ ਰਾਮ ਪ੍ਰਕਾਸ਼।
ਠੀਕ ਆ ਜਨਾਬ।
ਆਹੋ, ਉਹ ਬੰਦੇ ਘਰੋਂ ਫ- ਫੜੇ ਜਾਣਗੇ।
ਠੀਕ ਆ ਜੀ।
ਹਾਂ।
ਜਨਾਬ ਪੁੱਛ ਲਈਏ ਇੱਥੋਂ ਉਹਨਾਂ ਦਾ ਪਿੰਡ ਇਹੋ ਹੀ ਆ?
ਉਹ ਨਹੀਂ ਨਹੀਂ, ਉਹ ਕਹਿੰਦੇ ਪਿੰਡ ਮੋੜ ਮੋੜਦਾ ਸ਼ਰ ਚਿੱਟੇ ਪੇਂਟ ਵਾਲੀ ਕੋਠੀ ਆ, ਚਾ ਸਾਹਮਣੇ ਦਿਖਣ ਡਈ ਆ, ਇਹੋ ਹੋਣੀ ਆ। ਸਿੱਧੇ ਚੱਲੋ ਉਧਰ ਨੂੰ।
ਇਹੋ ਹੀ, ਚਲੋ ਚਲੋ ਠੀਕ ਆ ਜੀ।
ਹਾਂ, ਡੱਕ ਦੇ ਡੱਕ ਦੇ ਡੱਕ ਦੇ ਡੱਕ ਦੇ ਡੱਕ ਦੇ।
ਲਓ ਜਨਾਬ, ਆ ਗਿਆ ਜੀ ਘਰ।
ਰਾਮ ਪ੍ਰਕਾਸ਼ ਆ ਬੈਲ ਮਾਰਿਆ ਤਾਂ ਪੁੱਛ ਘਰੇ ਹੀ ਆ।
ਹਾਂਜੀ। ਲਓ ਜੀ।
ਆ ਲੈ ਆਪਣਾ ਛੋਟਾ।
ਨਾ ਇੱਕ ਤੇ ਯਾਰ ਦੋਸਤ ਹੀ ਨਹੀਂ ਛੱਡਦੇ ਹੈਗੇ ਤੇ
ਉਹ ਚਲੋ ਜਾਣਾ ਤੇ ਪੈਂਦਾ ਵਾ, ਇੰਨਾ ਮੈਂ ਛਿਟਕਣੀ ਹੋਣ ਡਿਆ ਵਾ, ਇੰਨੇ ਅਮ, ਦਰਖਤ ਡਿੱਗੇ ਆ ਰਾਹ ਦੇ ਵਿੱਚ, ਇੰਨੇ ਐਕਸੀਡੈਂਟ ਹੋਣ ਡਏ ਆ, ਮੈਨੂੰ ਤਾਂ ਉਦਾਂ ਡਰ ਆਉਂਦਾ ਵਾ, ਭੱਜ ਜਾਂਦਾ ਦਵਾ ਦਾ।
ਹੈ ਹੈ ਨਹੀਂ ਇਹ ਮੁੰਡਾ ਮੰਨਦਾ, ਬਸ ਆਉਂਦੇ ਸਾਰ ਤੁਰਾ ਭੱਜ ਜਾਣਾ, ਇਹ ਨਹੀਂ ਕਹਿਣਾ ਵੀ ਮੈਂ ਆਪਣੇ ਮਾਂ ਪਿਓ ਨੂੰ ਪੁੱਛ। ਮੈਂ ਕਿਹਾ ਬੈਲ ਵੱਜੀ ਆ, ਜਾਪਦਾ ਕੋਈ ਆਇਆ ਹੁੰਦਾ ਵਾ।
ਪਿੰਦਰ ਹੀ ਆਇਆ ਹੋਣਾ ਮੇਰੇ ਹਿਸਾਬ ਨਾਲ।
ਉਹਨੇ ਕਿੱਥੇ ਆਉਣਾ, ਜਾਓ ਵੇਖੋ, ਐਡੀ ਛੇਤੀ ਨਹੀਂ ਆਉਂਦਾ ਹੁੰਦਾ, ਉਹਦੀਆਂ ਹੁਣ ਸ਼ਾਮਾਂ ਪੈ ਜਾਣੀਆਂ।
ਚੱਲ ਮੈਂ ਵੇਖਦਾ ਵਾਂ।
ਜਨਾਬ ਲੱਗਦਾ ਘਰ ਹੈ ਨਹੀਂ ਕੋਈ।
ਉਹ ਬੈਲ ਮਾਰ, ਘਰੇ ਉਹਨੇ ਕਿੱਥੇ ਜੇ ਤਿੰਨ ਪਿਓ ਪੁੱਤ ਤਿੰਨੇ ਚਲ ਗਏ ਕਿਤੇ।
ਚਲੋ ਜਨਾਬ।
ਹਾਂਜੀ, ਮਨਵੀਰ ਸਿੰਘ ਤੁਹਾਡਾ ਨਾਂ ਜੀ?
ਹਾਂਜੀ, ਮਨਵੀਰ ਸਿੰਘ ਹੀ ਆ ਪਰ।
ਸੁਖਵਿੰਦਰ ਸਿੰਘ ਤੁਹਾਡਾ ਬੇਟਾ?
ਹਾਂਜੀ ਹਾਂਜੀ।
ਤੁਹਾਡੇ ਤੇ ਸਾਰੇ ਜੀਆਂ ਦੇ ਪਰਚਾ ਹੋਇਆ ਤੇ ਨੂੰਹ ਆਪਣੀ ਕੁੱਟ ਕੇ ਘਰੋਂ ਕੱਢੀ ਹੈ।
ਪਰਚਾ ਜਨਾਬ?
ਹਾਂ।
ਪਰਚਾ ਕਿਹਨੇ ਦੇਤਾ?
ਪਰਚਾ ਉਹਨਾਂ ਨੂੰ ਕੁੜੀ ਵਾਲਿਆਂ ਨੇ ਦਿੱਤਾ, ਨਾਲੇ ਉਹਦੇ ਤੁਸੀਂ ਕੱਪੜੇ ਪਾੜ ਤੇ ਕੁੱਟ-ਕੁੱਟ ਮਾਰ-ਮਾਰ ਕੇ ਘਰੋਂ ਕੱਢਤੀ ਕੁੜੀ ਦੇ ਬੱਲੇ ਨਹੀਂ ਕੋਈ ਛੱਡਿਆ ਤੁਸੀਂ।
ਜਨਾਬ, ਸਾਡੇ ਘਰ ਤੇ ਕੋਈ ਲੜਾਈ ਨਹੀਂ ਹੋਈ, ਕੋਈ ਗੱਲ ਨਹੀਂ ਬਾਤ ਨਹੀਂ, ਤੁਹਾਨੂੰ ਭੁਲੇਖਾ ਲੱਗਾ ਜੀ।
ਉਹ ਇੰਨਾ ਭੋਲਾ ਬਾਣਾ ਤੁਹਾਡੇ ਅੱਗੇ ਏਦਾਂ ਕਰਕੇ ਬੰਦੇ ਭੋਲੇ ਬਣ ਜਾਂਦੇ ਹੁੰਦੇ ਆ। ਗੱਲ ਸੁਣ, ਮੁੰਡਾ ਕਿੱਥੇ ਤੇਰਾ?
ਹਾਏ ਹਾਏ, ਇਹ ਕਿੰਨਾ ਨਾ ਬੋਲਣ ਡਏ ਨੇ ਉੱਚੀ ਉੱਚੀ। ਹਾਏ ਪੁਲਿਸ, ਇਹ ਕਿੱਧਰ?
ਮੁੰਡਾ ਤੇ ਜਨਾਬ ਉਹ ਆਪਣੇ ਦੋਸਤ ਨਾਲ ਗਿਆ ਵਾ ਕਿਤੇ।
ਦੋਸਤ ਨਾਲ ਗਿਆ?
ਹਾਂਜੀ।
ਤੁਸੀਂ ਝੂਠ ਬੋਲਣ ਦੇ ਤੇ ਨਾ ਝੂਠ ਬੋਲੋ, ਮੁੰਡਾ ਤੁਹਾਡਾ ਅੰਦਰ ਹੀ ਆ।
ਇਹ ਮੁਲਾਜ਼ਮ ਕਿੱਧਰ ਆਏ ਨੇ?
ਉਹ ਪਿੰਦਰ ਦੇ ਸਹੁਰਿਆਂ ਨੇ ਪਤਾ ਨਹੀਂ ਕੀ ਸਿਆਪਾ ਸਾਡੇ ਗਲ ਪਾਇਆ ਈ। ਉਹ ਕਹਿੰਦੇ ਨੂੰਹ ਨੂੰ ਮਾਰ ਕੁੱਟ ਕੇ ਤੇ ਤੁਸੀਂ ਘਰ ਬੈਠੇ ਹੋ ਤੇ ਉਹਨਾਂ ਨੇ ਪਰਚਾ ਦਿੱਤਾ ਤੁਹਾਡੇ ਤੇ।
ਹਾਂ, ਨਾ ਭਾਜੀ, ਅਸੀਂ ਭਲੇ ਮਾਨਸ ਬੰਦੇ ਆ, ਇਹੋ ਜਿਹਾ ਕੰਮ ਅਸੀਂ ਕਰ ਸਕਦੇ?
ਉਹ
ਅਸੀਂ ਵੀ
ਸਾਡੀ ਤੇ ਮੈਂ ਕਿਹਾ ਕਿਸੇ ਨਾਲ
ਬੀਬੀ
ਧੀਆਂ ਵਾਲੇ ਆ।
ਕੋਈ ਗੱਲਬਾਤ ਹੀ ਨਹੀਂ ਹੋਈ।
ਬੀਬੀ ਤੂੰ ਆਨੇ ਭਲੇ ਮਾਂ ਚਾ, ਉਹ ਉਹਨਾਂ ਨੇ ਕੁੜੀ ਦੇ ਕਹਿੰਦੇ ਹਰੀ ਹਰੀ ਦੇ ਕੱਪੜੇ ਪਾਤੇ, ਉਹਦੇ ਸਰੀਰ ਤੇ ਨਿਸ਼ਾਨ ਪਏ ਸੱਟਾਂ ਦੇ।
ਪੁੱਤ, ਤੁਸੀਂ ਸਾਡੇ ਸਾਹਮਣੇ ਉਹਨਾਂ ਨੂੰ ਪੁੱਛਿਓ, ਸਾਡੀ ਨੂੰਹ ਸਾਡੇ ਵਾਸਤੇ ਕਦੇ ਵੀ ਏਦਾਂ ਨਹੀਂ ਕਹਿ ਸਕਦੀ। ਕਿਤੇ ਤੁਹਾਨੂੰ ਭੁਲੇਖਾ ਲੱਗਾ ਕਿ ਹੋਰ ਨਹੀਂ, ਤੁਸੀਂ ਕਿ ਹੋਰ ਘਰ ਜਾਣਾ ਹੋਣਾ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਵਾ।
ਉਹਨਾਂ ਰਿਪੋਰਟ ਦਿੱਤੀ ਹੈ ਬੀਬੀ, ਅਸੀਂ ਤਾਂ ਆਏ ਆ। ਸਿੱਧਾ ਚੰਡੀਗੜ੍ਹੋਂ ਹੋਰ ਕੋਲ ਰਿਪੋਰਟ ਆਈ ਆ ਤੇ ਫੇਰ ਅਸੀਂ ਤੁਹਾਡੇ ਘਰ ਆਏ ਆ।
ਨਾ ਉਹਨਾਂ ਨੇ ਸਾਡੇ ਲਿਖੇ ਆ ਸਾਰੇ ਟੱਬਰ ਦੇ।
ਹਾਏ ਹਾਏ, ਇਹ ਕਿੱਦਾਂ ਦੀ ਗੱਲ ਹੋ ਗਈ? ਨਾ ਕੋਈ ਗੱਲ ਨਾ ਕੋਈ ਬਾਤ।
ਜਨਾਬ, ਕਰੀਏ ਚੈੱਕ ਅੰਦਰ।
ਰਾਮ ਪ੍ਰਕਾਸ਼ ਅੰਦਰ ਵੇਖਿਆ, ਫਿਰ ਕਰਦੇ ਗੱਲ ਇਹਨਾਂ ਨਾਲ।
ਜਨਾਬ ਆ ਜਾਓ, ਬਹਿ ਜਾਓ ਦੋ ਮਿੰਟ, ਬਹਿ ਕੇ ਗੱਲ ਕਰ ਲੈਂਦੇ ਆ।
ਉਹ ਨਹੀਂ ਨਹੀਂ, ਵੇਖਿਆ ਬਹਿਣ ਨਹੀਂ ਆਏ ਅਸੀਂ।
ਚੱਲ ਉੱਠ ਤਾਂ, ਘਰ ਦੇ ਕਹਿੰਦੇ ਘਰ ਹੈ ਨਹੀਂ ਆ, ਤੂੰ ਇੱਥੇ ਸੁੱਤਾ ਰਮਾਨ ਨਾਲ।
ਉਹ ਜਨਾਬ ਤੁਸੀਂ ਕਿੱਧਰ? ਉਹ ਕੀ ਹੋ ਗਿਆ ਜੇ?
ਉੱਠ ਤਾਂ, ਉੱਠ ਤਾਂ, ਦੱਸ ਦੇ ਤੈਨੂੰ, ਚੱਲ
ਜਨਾਬ ਮੈਂ ਤੇ ਕੀਤਾ ਵੀ ਕੁੱਖ ਨਹੀਂ, ਦੱਸੋ ਸਹੀ।
ਚੱਲ ਚੱਲ ਥਾਣੇ, ਸਭ ਕੁਝ ਤੈਨੂੰ ਦੱਸਾਂਗੇ, ਚਲੋ।
ਜਨਾਬ ਧੱਕਾ ਕਰਨ ਦੇ ਤੁਸੀਂ, ਕੀ ਗੱਲ ਦੱਸਣ?
ਚੱਲ ਚੱਲ ਚੱਲ,
ਤੁਸੀਂ ਲੈ ਕੇ ਕਿੱਥੇ ਚੱਲੇ ਜੇ?
ਦੱਸ ਦੇ ਤੈਨੂੰ, ਚੱਲ ਵੀ
ਉਹ ਜਨਾਬ ਦੱਸਣ ਤੁਸੀਂ ਮੈਨੂੰ ਘੋਟੇ ਨਹੀਂ ਗਏ।
ਚੱਲ ਤੈਨੂੰ ਆਹ ਬਾ ਵੇਖੋ, ਤੁਸੀਂ ਕਹਿੰਦੇ ਵੀ ਇਹ ਘਰ ਹੈ ਨਹੀਂ, ਇਹਦੇ ਅੰਦਰ ਸੁੱਤਾ ਮਰੇ।
ਡੈਡੀ ਕੀ ਗੱਲ, ਕਿੱਥੇ ਲੈ ਕੇ ਚੱਲੇ ਮੈਨੂੰ, ਕੀ ਆ?
ਉਹ ਭਾ ਗੱਲ ਸੁਣ, ਤੂੰ ਸਿਆਣਾ ਪਿਆ, ਝੂਠ ਬੋਲਦਾ ਦਾ ਮੁੰਡਾ ਘਰ ਨਹੀਂ ਅੰਦਰ ਲੰਮੇ ਪਿਆ।
ਉਹ ਜਨਾਬ ਇਹ ਤੇ ਮੇਰਾ ਵੱਡਾ ਮੁੰਡਾ ਵਾ, ਜਿਹਨੂੰ ਤੁਸੀਂ ਲੱਭਣ ਡੇ, ਉਹ ਗਿਆ ਦੋਸਤ ਕੋਲ ਆਪਣੇ ਕੋਲ।
ਭਾਈ ਵੱਡਾ ਹੈ ਜਾਂ ਨਿੱਕਾ ਹੈ, ਤੇ ਸਾਰੇ ਟੱਬਰ ਤੇ ਰਖਾ ਦਾ,
ਕੋਈ ਨਹੀਂ, ਖੜੋ ਇਹਨੂੰ,
ਸਾਰੇ ਟੱਬਰ ਤੇ ਰਖਾ, ਉੱਥੇ ਸਾਹ ਰਲ ਕੇ ਕੋਈ ਤੂੰ ਆਪਣੀ ਭਰਜਾਈ ਨੂੰ ਕੁੱਟਿਆ।
ਉਹ ਦਰਖਾਸਤ ਹੈ ਖਾਦੀ ਜਨਾਬ, ਦੱਸ ਵੀ ਦਿਓ ਮੈਨੂੰ। ਲੈ।
ਜਨਾਬ ਇਹਨੂੰ ਖੜੋ,
ਚਲੋ ਚਲੋ ਗਾੜੀ ਚਲੋ,
ਭਰਾਵਾ, ਕੋਈ ਗੱਲਬਾਤ ਨਹੀਂ ਹੋਈ।
ਆਪੇ ਦੱਸਣਗੇ ਲੱਗਾ ਕਿੱਥੇ।
ਮੇਰੀ ਗੱਲ ਸੁਣੋ, ਬਹਿ ਕੇ ਗੱਲ ਕਰ ਲੈਂਦੇ ਆ। ਇੱਕ ਮਿੰਟ ਮੇਰੀ ਗੱਲ ਸੁਣ ਲਓ।
ਬਹਿ ਕੇ ਗੱਲ ਨਹੀਂ ਕਰਨੀ।
ਚਲੋ ਥੋੜੇ ਬਹੁਤਾ ਸੇਵਾ ਪਾਣੀ ਲੈ ਲਓ, ਅਸੀਂ ਉੱਥੇ ਆ ਜਾਂਦੇ ਆ।
ਉਹ ਸੇਵਾ ਪਾਣੀ ਅਸੀਂ ਲੱਖ ਲੱਖ ਰੁਪਏ ਤਨਖਾਹ ਲੈਣੇ, ਤੁਹਾਡੀ ਸੇਵਾ ਪਾਣੀ ਬੈਠੇ। ਨਾਲੇ ਸਰਕਾਰ ਪਤਾ ਕਿਹੜੀ ਆ?
ਜਨਾਬ, ਇਹਨਾਂ ਨਹੀਂ ਮੰਨਣਾ, ਇਹਨੂੰ ਥਾਣੇ ਖੜੀਏ, ਆਪੇ ਦੱਸਣਗੇ ਕਿੱਥੇ ਛੱਡਣਾ।
ਅਸੀਂ ਇਹਨੂੰ ਲੈ ਜੰਨੇ ਆ, ਤੁਸੀਂ ਸਵੇਰੇ ਛੇਤੀ ਥਾਣੇ ਪਹੁੰਚੋ।
ਚਲੋ।
ਡੈਡੀ।
ਇਹਨੂੰ ਛੱਡ ਜਾਓ, ਮੈਂ ਲੈ ਆਉਣਾ ਇਹਨੂੰ ਨਾਲ।
ਉਹ ਨਹੀਂ ਨਹੀਂ, ਇਹ ਥੋੜਾ ਇੱਕ ਮਿੰਟ, ਰਾਮ ਪ੍ਰਸਾਦ ਬਾਲੇ ਨੂੰ।
ਆਓ ਜਨਾਬ, ਆਓ। ਚਲੋ ਆਓ।
ਉਹ ਨਾ ਏਦਾਂ ਕਰੋ, ਇਹਨੂੰ ਛੱਡ ਦਿਓ
ਚੱਲ ਚੱਲ।
ਉਹ ਨਹੀਂ ਨਹੀਂ, ਮੈਂ ਉਹ ਤੂੰ ਭਾਊ ਅੱਜ ਸਵੇਰੇ ਆ ਜੀ।
ਜਨਾਬ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ। ਉਹ ਜਨਾਬ, ਸਾਡੀ ਬੜੀ ਬਦਨਾਮੀ ਹੋਣੀ ਆ, ਅਸੀਂ ਇਹਨੂੰ ਮੁੰਡੇ ਨੂੰ ਲੈ ਆਵਾਂਗੇ, ਸਾਡੀ ਥੂ ਥੂ ਹੋਈ ਨਹੀਂ ਸਾਰੇ ਪਿੰਡ 'ਚ।
ਹੁਣ ਤੁਹਾਨੂੰ ਬਦਨਾਮੀ ਤੋਂ ਡਰ ਲੱਗਦਾ, ਜਦੋਂ ਕਿਸੇ ਧੀ ਭੈਣ ਕੁੱਟਿਆ ਸੀ ਉਹਨਾਂ ਨੂੰ ਪਤਾ ਡਰ ਲੱਗਾ ਤੁਹਾਨੂੰ?
ਉਹ ਮਹਾਰਾਜ, ਅਸੀਂ ਕਿਸੇ ਨੂੰ ਹੱਥ ਵੀ ਨਹੀਂ ਗਾ ਲਾਇਆ, ਝੂਠ ਬੋਲਣ ਡਏ ਅਗਲੇ।
ਉਹਦੇ ਕੱਪੜੇ ਕਿੱਦਾਂ ਪਾੜ ਗਿਆ, ਸਰੀਰ ਤੇ ਛਟਾ ਨਿਸ਼ਾਨ ਕਿੱਦਾਂ ਪਏ ਆ?
ਆਓ ਜਨਾਬ, ਇਹਨਾਂ ਨਹੀਂ ਮੰਨਣਾ, ਆਜੋ।
ਸਾਨੂੰ ਕੀ ਪਤਾ ਜੀ ਕਿੱਦਾਂ ਦਾ।
ਤੁਸੀਂ ਸਵੇਰੇ ਥਾਣੇ ਆਇਓ।
ਆਓ ਆਓ।